ਅਲਮਾਰੀਆਂ ਬੰਦ ਸੀ ਜਦ ਕੀ ਵੇਖਿਆ ਵਾ ਵੀ ਅਸੀਂ ਆਪਣੀ ਕਿਤੇ ਕੋਠੇ ਆਏ ਆ ਵੇਖਿਆ ਵੀ ਕੁਝ ਹੈ ਤੇ ਨਹੀਂ ਮਲਗੀ ਕੋਈ ਸਾਡੇ ਤੇ ਨੂੰ ਕੋਈ ਲੈ ਕੇ ਗਏ ਦੇਖਿਆ ਕਿ ਜਦ ਪਰਸ ਮੇਰੀ ਵਾਈਫ ਨੇ ਕਿਹਾ ਵੀ ਮੇਰੇ ਪਰਸ ਵੀ ਫੁੱਲੇ ਨੇ ਅਲਮਾਰੀਆਂ ਦੀ ਸਾਰੀ ਉਥਲ ਫੁਤਲ ਜੋ ਵੀ ਉਹਨਾਂ ਨੇ ਕਾਰਵਾਈ ਕੀਤੀ ਇਧਰੋਂ ਸਾਰੇ ਪਰਸ ਜੋ ਵੀ ਉਹਨਾਂ ਨੇ ਸਾਰੀ ਕਾਰਵਾਈ ਕਰਕੇ ਫਿਰ ਉਹ ਬੜੇ ਆਰਾਮ ਨਾਲ ਦੂਸਰੇ ਕਰਮਰੇ ਦੇ ਵਿੱਚ ਪੱਖੇ ਚਲਾ ਕੇ ਰੈਸਟ ਕਰਕੇ ਗਏ ਨੇ ਇਹ ਨਹੀਂ ਪਤਾ ਕਿੰਨੀ ਦੇਰ ਕੀਤੀ 5 ਮਿੰਟ ਕੀਤੀ ਕਿ 1 ਘੰਟਾ ਕੀਤੀ ਇਹ ਹੁਣ ਉਹਨਾਂ ਨੂੰ ਪਤਾ ਵਾ ਤਸੱਲੀ ਪੱਖੇ ਕੰਮ ਕਰਕੇ ਜਿਹਨੇ ਆਪਣਾ ਜਿੰਨੀ ਹੈ ਆਪਣੀ ਹੈ ਕਾਰਵਾਈ ਕੀਤੀਆਂ ਉਹਨਾਂ ਨੇ ਆਰਾਮ ਨਾਲ ਪਹਿਲੇ ਚੱਲੇ ਉਹਨਾਂ ਨੇ ਚੋਰੀ ਕੀਤੀ ਹੈ ਚੋਰੀ ਕਰਕੇ ਇੱਥੇ ਬੈਠ ਕੇ ਆਪਣਾ ਐਡੀਆਲ ਮਾਲੀਆ ਖੋਰੀਆਂ ਨੇ ਆਪਣਾ ਸਾਰੇ ਪਾਸਪੋਰਟ ਵਿਖੇ ਚੱਕ ਕੀਤੇ ਬਾਅਦ ਤੋਂ ਪੰਜ ਘੰਟਾ ਰੁਕਣ ਦਾ ਰਹੂਗੀ ਕਿਤਾ ਉਹਨਾਂ ਨੇ ਤੇ ਫਿਰ ਉਹ ਆਪਣੀ ਕਾਰਵਾਈ ਕਰਕੇ ਤੇ ਫਿਰ ਉਹ ਚਲੇ ਗਏ ਨੇ ਅਰੇ 5 ਲੱਖ ਦੀ ਰਾਤ ਚੋਰੀ ਹੋ ਗਈ ਕਿਸ ਤਰ੍ਹਾਂ ਇਹ ਸਾਰੀ ਘਟਨਾ ਵਾਪਰੀ ਇਹ ਜੀ ਅਸੀਂ ਆਏ ਸਾਂ ਆਪਣਾ ਨੰਦਪੁਰ ਸਾਹਿਬ ਗਏ ਸਾਂ ਮੇਲੇ ਦਰਸ਼ਨ ਉਹ ਆਪਣਾ ਕਰਨ ਗਏ ਸੀ ਆ ਵਾਪਸ ਆਏ ਆ ਤੇ ਆ ਕੇ ਜਦੋਂ ਅਸੀਂ ਵੇਖਿਆ ਵਾ ਕਿ ਅੰਦਰ ਆਪਣਾ ਪਿਛਲਾ ਜਾਲੇ ਉਹਦੇ ਦੇ ਤਾਰੇ ਟੁੱਟੇ ਹੋਏ ਨੇ ਤੇ ਫਿਰ ਅੱਗੇ ਆਪਾਂ ਆਏ ਆ ਜਦੋਂ ਤੇ ਦਰਵਾਜ਼ਾ ਵੀ ਮਤਲਬ ਇੱਥੋਂ ਸਾਰਾ ਹੀ ਨਹੀਂ ਹੀ ਟੁੱਟਿਆ ਪਿਆ ਹੀ ਤੇ ਅੰਦਰ ਚੋਰੀ ਹੋਈ ਪਈ ਸੀ ਅੰਦਰ ਤੇ ਹੁਣ ਤੋਂ ਅਕੀ ਆਪਾਂ ਵੇਖਿਆ ਜਦੋਂ ਅੰਦਰ ਅਕੀ ਕੈਸ਼ ਪੈਸੇ ਹੈ ਨਹੀਂ ਬਿਲਕੁਲ ਵੀ ਨਹੀਂ ਵਿੱਚ ਹੈਗੇ ਸਾਰੇ ਤੁਸੀਂ ਆਣ ਕੇ ਦੇਖਿਆ ਹਾਂ ਹਾਂਜੀ ਜਦੋਂ ਆਏ ਫਿਰ ਦੇਖਿਆ ਜੀ ਫਿਰ ਜਦੋਂ ਤਾਲੇ ਟੁੱਟੇ ਸੀ ਸਾਰੇ ਤਾਲੇ ਰੁੱਟੇ ਹੋਏ ਸੀ ਮਗਰਲੇ ਬੰਨੇ ਜੀ ਮਗਰ ਜਿਹੜਾ ਸਾਡਾ ਰਾਹ ਹੈਗਾ ਨਾ ਪਿਛਲੇ ਉੱਪਰ ਮਤਲਬ ਉਹਦੇ ਤਾਲੇ ਟੁੱਟੇ ਪਏ ਹੀ ਸਨ ਮਗਰ ਸਾਰਾ ਹੀ ਚੋੜੀ ਹੋਇਆ ਪਿਆ ਹੈ ਵਿੱਚੋਂ ਅਸੀਂ ਕੀ ਮੰਗ ਕਰਦੇ ਹਾਂ ਅਸੀਂ ਜੀ ਮੰਗ ਕਰਦੇ ਆ ਕਿ ਅਸੀਂ ਦਰਖਾਸਤ ਦਿੱਤੀ ਹੈ ਪੁਲਿਸ ਨੂੰ ਜੀ ਅਸੀਂ ਮੰਗ ਕਰਦੇ ਆ ਸਾਡੀ ਤੇ ਸਰਮਾਈ ਹੋਵੇ ਪਹਿਲਾਂ ਤੇ ਸਾਡੀ ਜਲਦੀ ਤੋਂ ਜਲਦੀ ਹੈ ਮਤਲਬ ਸਾਨੂੰ ਕੀਤਾ ਜਾਵੇ ਕਿ ਇਸ ਬਾਰੇ ਜੇ ਅਗਰ ਬਾਈ ਚਾਂਸ ਆਡੇ ਪੁਲਿਸ ਨਹੀਂ ਹੈ ਸੋ ਹੰਦੀ ਆਹੀ ਸਰਕਾਰ ਦੇ ਕੇ ਆਏ ਆ ਅਸੀਂ ਉੱਚ ਅਪਸਰਾ ਤੱਕ ਵੀ ਜਾਵਾਂਗੇ ਅਸੀਂ ਚੁੱਪ ਕੇ ਨਹੀਂ ਬੈਠਣਾ ਅਹੀ ਇਹ ਚੀਜ਼ ਨੂੰ ਐਰ ਕੀ ਬਿਲਕੁਲ ਨਹੀਂ ਛੜਨਾ ਕਿ ਇਹ ਕੰਮ ਕਿਉਂ ਹੋਇਆ ਗਲਤ ਤੇ ਤੇਰਾ ਆਹੀ ਛੱਡ ਕਰਕੇ ਛੱਡਣਾ ਦੇਖੋ ਜੀ ਘਟਨਾ ਇਸ ਤਰ੍ਹਾਂ ਵਾਪਰੀ ਹੈ ਜੀ ਇੱਕ ਤੇ ਮੇਨ ਗੇਟ ਉਹ ਵੀ ਬੰਦ ਏ ਵੱਡਾ ਤੇ ਇਹ ਵੀ ਮੇਨ ਗੇਟ ਬੰਦ ਏ ਤੇ ਦੇਖੋ ਚੋਰ ਇਧਰੋਂ ਥਾਣੀ ਆਏ ਨੇ ਇਹ ਉੱਪਰੋਂ ਆ ਕਿਤੇ ਉਹਨਾਂ ਨੇ ਇਹ مین ਗੇਟ ਦਾ ਜਿਹੜਾ ਇਹ ਤਾਲਾ ਸੀਗਾ ਤਾਲਾ ਉਹ ਦੇਖੋ ਟੁੱਟਾ ਹੈ ਤੇ ਕਾਲਾ ਤਾਲਾ ਤੋੜ ਕੇ ਤੇ ਅੰਦਰ ਗਏ ਨੇ ਤੇ ਜਿਹੜਾ 메ਨ ਦਰਵਾਜਾ ਹੈ ਉਹ 메ਨ ਦਰਵਾਜੇ ਨੂੰ ਉਹਨਾਂ ਨੇ ਕਿਸ ਸ਼ੈਣੀ ਥੋੜੀ ਜਾਂ ਕਿਸ ਦਤਲ ਨਾਲ ਉਹਨਾਂ ਨੇ ਤੋੜ ਕੇ ਤੇ ਆਪਣਾ 5.5 ਲੱਖ ਦੇ ਕਰੀਬ-ਕਰੀਬ ਉਹ ਚੋਰੀ ਕਰਕੇ ਲੈ ਕੇ ਗਏ ਨੇ ਤੇ ਬਾਕੀ ਘਟਨਾ ਬਹੁਤ ਮਾੜੀ ਹੈ ਜੋ ਵੀ ਜਿਸ ਤਰ੍ਹਾਂ ਵੀ ਇਹਨਾਂ ਨੇ ਕੰਮ ਕੀਤਾ ਹੈ ਇਹ ਘਟਨਾ ਦੂਜੀ ਵਾਰੀ ਵਾਪਰੀ ਹੈ ਜੀ ਇਸ ਤੋਂ ਪਹਿਲਾਂ ਵੀ ਹਾਂਜੀ ਪਹਿਲੇ ਵੀ ਡੇਢ ਦੋ ਸਾਲ ਡੇਢ ਸਾਲ ਪਹਿਲੇ ਬੱਚੇ ਦਾ ਧਮਾਨ ਸੀਗਾ ਅਸੀਂ ਗਏ ਸੀਗੇ ਉੱਥੇ ਆਪਣਾ ਸੋਨੀ ਪੈਲਸ ਤੇ ਪਿੱਛੋਂ ਡੇਢ ਦੋ ਲੱਖ ਰੁਪਏ ਦਾ ਗਹਿਣਾ ਸੀਗਾ ਉਹ ਚੋਰੀ ਕਰਕੇ ਲੈ ਗਏ ਸਨ ਤੇ ਦੂਜੀ ਵਾਰੀ ਇਹ ਹੁਣ ਕੰਮ ਹੋਇਆ ਜਿਹੜਾ 5 ਸਵਾ 5 ਲੱਖ ਦੇ ਕਰੀਬ ਕੀ ਵੀ ਜਿਹੜਾ ਕੈਸ਼ ਚੋਰੀ ਕਰਕੇ ਲੈ ਕੇ ਗਏ ਨੇ ਕਿਹਨੇ ਪਰਿਵਾਰ ਇਹ ਜਿਹਨੇ ਸੀ ਪਰਿਵਾਰ ਦੇਖੋ ਜੀ ਇਸ ਟਾਈਮ ਦੂ ਰਹਿੰਦੇ ਨੇ ਛੋਟਾ ਚਾਚਾ ਜੀ ਦਾ ਬੇਟਾ ਸਦਾ ਮੋਨ ਸਿੰਘ ਪਾਟਿਆਈ ਦਾ ਸੂਰਜ ਨਾਂ ਹੈ ਉਹ ਥੱਲੇ ਰਹਿੰਦਾ ਤੇ ਮੇਰੇ ਵੱਡੇ ਭਾਈ ਸਾਹਿਬ ਨੇ ਜਿਹੜੇ ਉੱਪਰ ਰਹਿੰਦੇ ਨੇ ਸੈਕੰਡ ਫਲੋਰ ਤੇ ਉੱਪਰ ਵੀ ਉਹਨਾਂ ਫੁੱਲਾ ਫਰਾਈ ਕੀਤੀ ਉੱਪਰ ਉਹਨਾਂ ਨੇ ਫੁੱਲਾ ਫਰਾਈ ਕੀਤੀ ਹੈ ਦੂਸਰੇ ਕਮਰੇ ਦਾ ਉਹ ਪੱਖਾ ਚਲਾ ਕੇ ਗਏ ਨੇ ਆਰਾਮ ਕਰ ਆਰਾਮ ਕਰਕੇ ਗਏ ਨੇ ਅੱਧਾ ਪੂਣਾ ਘੰਟਾ ਚਲੋ ਜਿਸ ਤਰ੍ਹਾਂ ਵੀ ਉਹਨਾਂ ਨੇ ਬੈਠੇ ਖਲੋਤੇ ਨੇ ﺍﻟमारीਆਂ ਉਫਰੋਲ ਕੇ ਗਏ ਨੇ ਸਾਰੀਆਂ ﺍﻟमारीਆਂ ਚ ਵੇਖਿਆ ਉਹਨਾਂ ਨੂੰ ਉਹਨੇ ਉੱਥੇ ਕੱਖ ਨਹੀਂ ਲੱਭਾ ਥੱਲੇ ਆਪਣਾ ਪੂਰਾ ਆਪਣੀ ਕਾਰਵਾਈ ਕਰਕੇ ਗਏ ਨੇ 5 ਲੱਖ ਰੁਪਏ ਚੋਰੀ ਕਰਕੇ ਲੈ ਗਏ ਨੇ ਤੇ ਬਾਕੀ ਅਸੀਂ ਤੇ ਕਹਿੰਨੇ ਕਿ ਇਹ ਕਾਰਵਾਈ ਦੇ ਪਿੱਛੇ ਸਾਰ ਪੁਲਿਸ ਵਾਲੇ ਨੂੰ ਅਸੀਂ ਰਾਤੀ ਰਿਪੋਰਟ ਲਖਾਈ ਹੈ ਕੋਈ ਕੋਈ ਨਾਲ ਤੇ ਆ ਕਾਰਵਾਈ ਪੂਰੇ ਚੰਗੇ ਤਰੀਕੇ ਨਾਲ ਹੋਣੀ ਚਾਹੀਦੀ ਹੈ ਨਹੀਂ ਵੀ ਆ ਕਾਰਵਾਈ ਅਗਰ ਆ ਕਰਨ ਕੇ ਪੁਲਿਸ ਵਾਲੇ ਤੇ ਫੇ ਅਸੀਂ ਉ ਉੱਪਰ ਤੱਕ ਵੀ ਜਿਹੜੇ ਅਫਸਰਾਂ ਤੱਕ ਜਿਸ ਤਰ੍ਹਾਂ ਵੀ ਹੋਏਗੀ ਅਸੀਂ ਚਾਹਨੇ ਕਿ ਉੱਥੇ ਤੱਕ ਕਰੀਏ ਕੰਮ ਅਸੀਂ ਸ਼ਨੀਵਾਰ ਨੰਦਪੁਰ ਸਾਹਿਬ ਗਏ ਹੀ ਉੱਪਰੋਂ ਵੀ ਪਰਲਾ ਪਰਿਵਾਰ ਨੀਚੇ ਵਾਲੇ ਪਰਿਵਾਰ ਹੀ ਗਏ ਹਨ ਨੰਦਪੁਰ ਸਾਹਿਬ ਜੀ ਤੇ ਜਦੋਂ ਆਏ ਵੇਖਿਆ ਕਿ ਵੀ ਘਰ ਚ ਐਂਟਰੀ ਹੋਈ ਤੇ ਨਾਲ ਮੇਨ ਗੇਟ ਬਿਲਕੁਲ ਬੰਦ ਸੀ ਜਿਹੜਾ ਅੰਦਰਲੇ ਗੇਟ ਤੇ ਜਿੱਥੇ ਤਾਲਾ ਲੱਗਾ ਹੋਇਆ ਸੀ ਉਹ ਤਾਲਾ ਬਿਲਕੁਲ ਟੁੱਟਿਆ ਸੀ ਅਈ ਫਿਰ ਦੂਸਰਾ ਮੇਨ ਗੇਟ ਜਿਹੜਾ ਲੱਕੜ ਵਾਲੇ ਦਰਵਾਜ਼ੇ ਤੇ ਉਹਨਾਂ ਨੇ ਦਾਤਰ ਦੁੱਤਰ ਮਾਰ ਕੇ ਜੋ ਵੀ ਕਿਸੇ ਤਰ੍ਹਾਂ ਦਾ ਵੀ ਉਹਨਾਂ ਨੇ ਦਾਤਰ ਦੁੱਤਰ ਮਾਰ ਕੇ ਤੇ ਅੰਦਰੋਂ 5 ਲੱਖ ਰੁਪਇਆ ਲੈ ਕੇ 5 ਸਾਢੇ ਪੰਜ ਦੇ ਕਰੀਬ ਕਰੀਬ ਸੀ ਕੈਸ਼ ਜੋ ਲੈ ਗਏ ਲੋਟ ਉਨ ਕੀ ਚੋਰੀ ਕਰਕੇ ਫਿਰ ਉਹ ਉੱਪਰ ਗਏ ਨੇ ਉੱਪਰ ਜਾ ਕੇ ਉਹਨਾਂ ਨੇ ਸਾਰੀ ਫੋਲ ਅਪਲਾਈ ਕੀਤੀ ਹੈ ਤੇ ਚੰਗੇ ਤਰੀਕੇ ਨਾਲ ਅਲਮਾਰੀਆਂ ਫੋਲੀਆਂ ਉੱਥੋਂ ਉਹਨਾਂ ਨੂੰ ਕੁਝ ਨਹੀਂ ਲੱਭਾ ਫਿਰ ਉਹ ਤਸੱਲੀ ਦੇ ਨਾਲ ਫਿਰ ਬੈਠੇ ਰਹੇ ਨੇ ਸਾਨੂੰ ਇੰਨਾ ਪਤਾ ਹੈਗਾ ਘਰ ਦਾ ਬੰਦਾ ਕੋਈ ਪੇਤੀ ਬੰਦਾ ਹੋਵੇ ਜੋ ਵੀ ਏ ਲਾਗੇ ਚੱਗੇ ਦਾ ਹੋਏਗਾ ਕਿਉਂਕਿ ਜਿਸ ਨੂੰ ਸਾਰੀ ਚੀਜ਼ ਦੀ ਡਿਟੇਲ ਦਾ ਪਤਾ ਵਾ ਵੀ ਕਿੱਥੇ ਗਏ ਆ ਕੀ ਹੋਇਆ ਬੜੀ ਤਸੱਲੀ ਨਾਲ ਉੱਥੇ ਚੋਰੀ ਕਰਕੇ ਸਾਰਾ ਸਮਾਨ ਕੈਸ਼ ਲੈ ਗਿਆ ਵਾ ਸਾਨੂੰ ਪ੍ਰਸ਼ਾਸਨ ਵਾਲੇ ਹੁਣ ਇਹ ਉਮੀਦ ਹੈ ਵੀ ਉਹ ਜਲਦੀ ਦੀ ਜਲਦੀ ਕਾਰਵਾਈ ਕੀਤੀ ਜਾਵੇ ਅਗਰ ਉਹ ਪੁਲਿਸ ਵਾਲੇ ਕਾਰਵਾਈ ਨਹੀਂ ਕਰਦੇ ਅਸੀਂ ਹੁਣ ਉੱਪਰ ਤੱਕ ਫਿਰ ਪਹੁੰਚ ਕਰਾਵਾਂਗੇ